ਤੇ ਜਿੱਦਾਂ ਮੈਂ ਬਾਹਰ ਸੀਗਾ ਤਾਂ ਅੰਦਰ ਐਂਟਰ ਹੋਣ ਲੱਗਾ ਨਾ, ਦਰਵਾਜ਼ਾ ਜਿਸ ਤਰ੍ਹਾਂ ਮੈਂ ਖੋਲ੍ਹਿਆ ਥੋੜ੍ਹਾ ਜਿਹਾ, ਉਹਦਾ ਨਾ ਜਿੱਦਾਂ ਅੰਦਰ ਅੱਗ ਲੱਗੀ ਹੋਈ ਸੀਗੀ, ਗੈਸ ਬਣੀ ਹੋਈ ਸੀ ਪੂਰੀ ਅੱਗ ਦੀ ਅੰਦਰ, ਜਿੱਦਾਂ ਹਵਾ ਨਹੀਂ ਉਹਨੂੰ ਮਿਲ ਰਹੀ ਸੀ।
ਹਾਂਜੀ।
ਜਿੱਦਾਂ ਮੈਂ ਦਰਵਾਜ਼ਾ ਖੋਲ੍ਹਿਆ, ਅੱਗ ਨੂੰ ਹਵਾ ਮਿਲੀ। ਜਿੱਦਾਂ ਤੁਸੀਂ ਫਿਲਮਾਂ ਵਿੱਚ ਦੇਖਦੇ ਹੋ ਨਾ, ਕਿਤੇ ਤਾਕੀਆਂ ਦੇ ਵਿੱਚੋਂ ਅੱਗ ਨਿਕਲਦੀ ਆ ਭੜਾਂਬੜ ਜਿਹਾ ਬਣ ਬਣ ਕੇ ਬਾਹਰ ਨੂੰ, ਤੇ ਓਦਾਂ ਉਹ ਭੜਾਂਬੜ ਜਿਹਾ ਜਿਹੜਾ ਮੇਰੇ ਫੇਸ ਤੇ ਵੱਜਾ।
ਹਾਂ ਜੀ।
ਐਂਬੂਲੈਂਸ, ਮੈਂ ਦਰਵਾਜ਼ਾ ਬਿਲਕੁਲ ਕੋਲੇ ਹੀ ਸੀਗਾ, ਐਂਬੂਲੈਂਸ ਉਸੇ ਵੇਲੇ ਆ ਗਈ।
ਹਸਪੀਟਲ ਵੀ।
ਉਸ ਤੋਂ ਬਾਅਦ ਫਿਰ ਮੈਨੂੰ ਇੱਥੋਂ ਐਂਬੂਲੈਂਸ ਚੱਕ ਕੇ ਲੈ ਗਈ। ਦੋ ਕੁ ਵਾਰੀ ਦੋ ਕੁ ਗੱਲਾਂ ਮੈਨੂੰ ਕੀਤੀਆਂ, ਮੈਨੂੰ ਯਾਦ ਆ ਥੋੜ੍ਹਾ ਥੋੜ੍ਹਾ। ਤੇ ਮੈਨੂੰ ਕਹਿੰਦੇ ਕੀ ਹੋਇਆ ਤੈਨੂੰ, ਮੈਨੂੰ ਪ੍ਰੋਪਰ ਬਾਅਦ ਮੈਨੂੰ ਕੁਛ ਨਹੀਂ ਪਤਾ।
ਇੰਨੀ ਗੱਲ ਕੀਤੀ
ਫਿਰ ਮੇਰੀ 9-10 ਮਹੀਨੇ ਬਾਅਦ ਹੀ ਅੱਖ ਖੁੱਲੀ ਆ ਨਾ, ਕੋਮਾ ਚਲਾ ਗਿਆ ਸੀ ਫਿਰ ਮੈਂ।
ਠੀਕ ਆ ਬਾਈ।
ਜਿੱਦਾਂ ਮੇਰੇ ਮੂੰਹ ਰਾਹ 'ਚ ਹੀ ਜਿੱਦਾਂ ਮੇਰਾ ਹੁਣ ਜਲਿਆ ਹੋਇਆ ਹੈ, ਅੱਖਾਂ, ਮੇਰਾ ਫੇਸ ਜਲਿਆ, ਮੇਰਾ ਸਰੀਰ ਬੋਡੀ ਸਾਰੀ ਜਲੀ ਹੋਈ ਆ। ਮੈਂ 75 ਤੋਂ 80% ਸੜਿਆ ਹੋਇਆ। ਤੇ ਫਿਰ ਮੈਂ ਉਹਨੂੰ ਪੁੱਛੀ ਜਾਵਾਂ ਮੈਨੂੰ ਹੋਇਆ ਕੀ ਆ, ਮੈਨੂੰ ਇਹ ਨਹੀਂ ਪਤਾ ਹੈਗਾ, 2 ਮਹੀਨੇ ਹੋ ਗਏ ਹੋਸ਼ ਆਈ ਨੂੰ, ਮੈਨੂੰ ਹੋਇਆ ਕੀ ਆ। ਕਹਿੰਦਾ ਤੈਨੂੰ ਅੱਗ ਲੱਗ ਗਈ ਸੀਗੀ।
ਠੀਕ ਆ ਬਾਈ।
ਤੇ ਹੋਸ਼ ਆਈ ਆ, ਮੈਨੂੰ ਅੱਜ ਵੀ ਯਾਦ ਆ, ਡਾਕਟਰ ਨੂੰ ਮੈਂ ਪੁੱਛਿਆ ਨਾ, ਮੈਨੂੰ ਬਿਮਾਰ ਹੋਇਆ ਮੈਂ ਕਿੰਨੇ ਦਿਨ ਰੱਖਣਾ ਤੁਸੀਂ ਇੱਥੇ, ਜਦੋਂ ਹੋਸ਼ ਆਈ ਆ। ਡਾਕਟਰ ਕਹਿੰਦਾ ਬਸ 2-3 ਸੀ ਨਾ, ਉਹ 28 ਦਿਨ ਮੈਂ ਦੇਖ ਦੇਖ ਕੇ ਕੱਟੇ, ਰੋਸ਼ਨੀ ਰੋਸ਼ਨੀ ਦੇਖੋ, ਦਿਨ ਚੜ੍ਹ ਗਿਆ, ਰਾਤ ਹੋ ਗਿਆ, ਉਹਨਾਂ ਨਾਲ ਇੱਕ ਇੱਕ ਦਿਨ 28 ਦਿਨ ਕੱਟੇ।
ਜਦੋਂ ਡਾਕਟਰ।
ਮੈਂ ਕਿਹਾ ਅੱਜ 29 ਦਿਨ ਮੈਂ ਹੋ ਗਿਆ, ਘਰ ਚਲ ਜਾਣਾ। ਘਰ ਤਾਂ ਅੱਜ 8 ਸਾਲ ਹੋ ਗਏ ਮੰਜੇ ਤੇ ਪਏ ਨੂੰ, ਅੱਜ ਤੱਕ ਘਰ ਨਾ ਜਾ ਹੋਇਆ। ਇਹਦੀ ਕੂਹਣੀ ਅੱਧੀ ਕੰਮ ਕਰਦੀ, ਬਸ ਇੰਨੀ ਇੰਨੀ ਕੰਮ ਕਰਦੀ ਇਹਦੀ।
ਹਾਂ। ਠੀਕ ਆ ਬਾਈ।
ਪੈਰ ਕੰਮ ਮੇਰੇ ਕਰਦੇ ਨਹੀਂ ਹੈਗੇ। ਮੇਰੇ ਇੱਥੇ 4 ਆਪਰੇਸ਼ਨ ਹੋਏ ਆ ਇਸ ਗਲੇ ਦੇ। ਇੱਥੇ ਪਲਾਸਟਿਕ ਦਾ ਪੈਪ ਪਾਇਆ ਹੋਇਆ ਮੇਰੇ ਤੇ, ਮੇਰੇ ਦੇ ਅੰਦਰ ਪੈਪ ਪਾਇਆ ਹੋਇਆ ਹੈ ਮੇਰੇ ਨਾ।
ਸਤਿ ਸ੍ਰੀ ਅਕਾਲ ਬਾਈ, ਪਹਿਲਾਂ ਤੁਹਾਡਾ Noor Production 16 YouTube channel ਤੇ ਬਹੁਤ ਬਹੁਤ ਸਵਾਗਤ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਤੇ ਬਾਈ ਦਰਸ਼ਕਾਂ ਨੂੰ ਆਪਣਾ ਨਾਮ ਪਤਾ ਦੱਸੋਗੇ?
ਮੇਰਾ ਨਾਂ ਹੈਗਾ parmjit singh। ਮੈਂ ਇੰਡੀਆ ਤੋਂ, ਪੰਜਾਬ ਤੋਂ, ਨਵਾਂ ਸ਼ਹਿਰ ਜ਼ਿਲ੍ਹੇ ਤੋਂ। ਪਿੰਡ ਮੇਰੇ ਦਾ ਨਾਂ ਹੈਗਾ ਸੂਰਾਪੁਰ।
ਠੀਕ ਆ ਬਾਈ।
parmjit singh ਪੂਰਾ ਮੇਰਾ ਨਾਂ ਆ। ਇਸ ਟਾਈਮ ਮੈਂ itlay ਦੇ ਵਿੱਚ ਆ।
ਕਿਹੜੇ ਸੰਨ ਚ ਆਏ ਸੀ ਬਾਈ itlay ਤੁਸੀਂ?
ਮੈਂ itlay ਭਾਜੀ 29 ਮਈ 2014 ਦੇ ਵਿੱਚ ਆਇਆ ਸੀਗਾ ਮੈਂ itlay.
ਠੀਕ ਆ ਜੀ। ਤੇ ਬਾਈ ਜਿਹੜੀ ਆ ਘਟਨਾ ਵਾਪਰੀ ਆ ਤੁਹਾਡੇ ਨਾਲ, ਘਰ ਨੂੰ ਅੱਗ ਲੱਗੀ ਸੀ, ਇਹ ਕਿਹੜੇ ਸਾਲ ਦੀ ਗੱਲ ਆ?
ਇਹ ਮੈਂ ਵੀਰੇ ਨਾ 2000 ਅਗਸਤ ਮਹੀਨਾ 8 ਜਾਂ 9 ਤਰੀਕ ਆ 2017 ਦੇ ਵਿੱਚ।
ਤੇ ਕਿਵੇਂ ਅੱਗ ਲੱਗੀ ਸੀ ਬਾਈ, ਕੋਈ ਕਾਰਨ ਪਤਾ ਲੱਗਿਆ?
ਜਿੱਦਾਂ ਵੀਰੇ ਨਾ ਮੇਰੇ ਕੋਲ ਪੇਪਰ ਹੈ ਨਹੀਂ ਸੀਗੇ, ਮੈਂ ਸੀਗਾ ਕੱਚਾ ਕੰਮ ਕਰਦਾ ਸੀ ਮਾਲਕਾਂ ਦੇ ਕੋਲ, ਤੇ ਇੱਥੋਂ ਮੇਰੇ ਲੱਗੇ ਹੀ ਆ ਜਿੱਥੇ ਮੈਂ ਕੰਮ ਕਰਦਾ, ਜਿੱਥੇ ਮੈਨੂੰ ਹੁਣ ਹੀ ਨਹੀਂ ਰੱਖਿਆ ਹੋਇਆ ਆ। ਤੇ ਜਦੋਂ ਲੱਕੜੀ ਦਾ ਘਰ ਦੇ ਦਿੱਤਾ ਸੀਗਾ ਮਾਲਕਾਂ ਨੇ ਨਾ, ਇੱਥੇ ਜਿੱਦਾਂ ਮਾਲਕ ਨਾ ਟੈਕਸ ਦੇ ਚੱਕਰ ਦੇ ਵਿੱਚ ਨਾ ਤਕਰੀਬਨ ਜ਼ਿਆਦਾਤਰ ਉਹ ਇੱਦਾਂ ਜਾਂ ਲੋਹੇ ਦੇ ਕੰਟੇਨਰ ਜਿਹੇ ਦੇ ਦਿੰਦੇ ਆ ਜਾਂ ਲੱਕੜੀ ਦੇ ਘਰ, ਜਾਂ ਇੱਥੇ ਲੱਕੜੀ ਦੇ ਘਰ ਵੀ ਕਾਫੀ ਆ, ਲੋਹੇ ਦੇ ਕੰਟੇਨਰ ਜਾਂ ਜਿੱਦਾਂ ਆਪਣੇ ਦੁਬਈ ਸਾਈਡ ਹੁੰਦੇ ਆ ਨਾ, ਉਹ ਦੇ ਦਿੱਤੀ ਸੀ ਨਾ ਉਹਨੂੰ।
ਹਾਂ ਜੀ।
ਜਿੱਦਾਂ ਨਾ ਮੈਂ ਦੁਪਹਿਰ ਦਾ ਟਾਈਮ ਸੀਗਾ, ਮੈਂ ਯਾਨੀ ਕਿ ਘਰੋਂ ਬਾਹਰ ਹੀ ਸੀਗਾ ਜੀ ਮੈਂ।
ਠੀਕ ਆ ਬਾਈ।
ਸਿਲੰਡਰ ਵੀ ਬਾਹਰ ਪਿਆ ਸੀ, ਕੋਈ ਅੰਦਰ ਅੱਗ ਵੀ ਨਹੀਂ ਲੱਗੀ ਹੈਗੀ, ਕੁਛ ਨਹੀਂ ਪਤਾ ਲੱਗਿਆ ਕਿਸ ਤਰ੍ਹਾਂ ਅੰਦਰ ਅੱਗ ਲੱਗ ਗਈ, ਇਹ ਵੀ ਨਹੀਂ ਪਤਾ। ਤੇ ਜਿੱਦਾਂ ਮੈਂ ਬਾਹਰ ਸੀਗਾ ਤਾਂ ਅੰਦਰ ਐਂਟਰ ਹੋਣ ਲੱਗਾ ਨਾ, ਦਰਵਾਜ਼ਾ ਜਿਸ ਤਰ੍ਹਾਂ ਮੈਂ ਖੋਲ੍ਹਿਆ ਥੋੜ੍ਹਾ ਜਿਹਾ, ਉਹਦਾ ਨਾ ਜਿੱਦਾਂ ਅੰਦਰ ਅੱਗ ਲੱਗੀ ਹੋਈ ਸੀਗੀ, ਗੈਸ ਬਣੀ ਹੋਈ ਸੀ ਪੂਰੀ ਅੱਗ ਦੀ ਅੰਦਰ, ਜਿੱਦਾਂ ਹਵਾ ਨਹੀਂ ਉਹਨੂੰ ਮਿਲ ਰਹੀ ਸੀ।
ਹਾਂ ਜੀ।
ਜਿੱਦਾਂ ਮੈਂ ਦਰਵਾਜ਼ਾ ਖੋਲ੍ਹਿਆ, ਅੱਗ ਨੂੰ ਹਵਾ ਮਿਲੀ। ਜਿੱਦਾਂ ਤੁਸੀਂ ਫਿਲਮਾਂ ਵਿੱਚ ਦੇਖਦੇ ਹੋ ਨਾ, ਕਿਤੇ ਤਾਕੀਆਂ ਦੇ ਵਿੱਚੋਂ ਅੱਗ ਨਿਕਲਦੀ ਆ ਭੜਾਂਬੜ ਜਿਹਾ ਬਣ ਬਣ ਕੇ ਬਾਹਰ ਨੂੰ, ਤੇ ਉੱਦਾਂ ਉਹ ਭੜਾਂਬੜ ਜਿਹਾ ਜਿੱਦਾਂ ਮੇਰੇ ਫੇਸ ਤੇ ਵੱਜਾ।
ਹਾਂ ਜੀ।
ਮੈਂ ਦਰਵਾਜ਼ਾ ਜੇ ਇੱਕ ਪੈਰ ਪੱਟ ਕੇ ਅੰਦਰ ਨੂੰ ਹੀ ਕੀਤਾ ਸੀਗਾ, ਤੇ ਮੈਂ ਉੱਦਾਂ ਹੀ ਉਸੇ ਵੇਲੇ ਪਿੱਛੇ ਨੂੰ ਮੁੜ ਗਿਆ। ਯਾਨੀ ਕਿ 5 ਕੁ ਮਿੰਟ ਬਾਅਦ ਹੀ ਮੈਨੂੰ ਯਾਨੀ ਕਿ ਜਾਨੂੰ ਮਾਲਕ ਬਾਹਰ ਮੇਰਾ ਖੜਾ ਸੀਗਾ, ਤੇ ਜਾਨੂੰ ਐਂਬੂਲੈਂਸ ਆ ਗਈ, ਮਾਲਕ ਨੇ ਪਹਿਲੇ ਹੀ ਫੋਨ ਕਰਤਾ ਸੀ ਤੇ ਦੇਖ ਲਿਆ ਮੇਰੇ ਜ਼ਿਆਦਾ ਹੋ ਗਏ ਨਾ, 5 ਕੁ ਮਿੰਟ ਹੋ ਗਏ। ਐਂਬੂਲੈਂਸ ਹਸਪੀਟਲ ਵੀ ਬਿਲਕੁਲ ਕੋਲੇ ਹੀ ਸੀਗਾ, ਐਂਬੂਲੈਂਸ ਉਸੇ ਵੇਲੇ ਆ ਗਈ। ਉਸ ਤੋਂ ਬਾਅਦ ਫਿਰ ਮੈਨੂੰ ਇੱਥੋਂ ਐਂਬੂਲੈਂਸ ਚੱਕ ਕੇ ਲੈ ਗਈ। ਦੋ ਕੁ ਵਾਰ, ਦੋ ਕੁ ਗੱਲਾਂ ਮੈਨੂੰ ਕੀਤੀਆਂ, ਮੈਨੂੰ ਯਾਦ ਆ ਥੋੜ੍ਹਾ ਥੋੜ੍ਹਾ। ਤੇ ਮੈਨੂੰ ਕਹਿੰਦੇ ਕੀ ਹੋਇਆ ਤੈਨੂੰ, ਮੈਨੂੰ ਪ੍ਰੋਪਰ ਬੋਲੀ ਤਾਂ ਆਉਂਦੀ ਨਹੀਂ ਸੀ। ਮੇਰੇ ਨਾਲ ਦਾ ਮੁੰਡਾ ਇੰਡੀਅਨ ਸੀਗਾ, ਫਿਰ ਉਹਨੇ ਦੱਸਿਆ, ਫਿਰ ਮੈਂ ਦੱਸਿਆ, ਮੈਨੂੰ ਪੁੱਛਿਆ, ਮੈਂ ਵੀ ਦੱਸਿਆ ਮੇਰੀ ਛਾਤੀ 'ਚ ਜਲਣ ਹੋ ਰਹੀ ਹੈ ਬਹੁਤ, ਜਿੱਦਾਂ ਸੇਕ ਦਾ ਪਿਆ ਉਹ।
ਹਾਂ ਜੀ।
ਤੇ ਉਸ ਤੋਂ ਬਾਅਦ ਵਿੱਚ 5 ਮਿੰਟ ਬਾਅਦ ਫਿਰ ਜਦੋਂ ਸਿਰ 'ਚ ਪਾਇਆ ਆ, ਮਾੜੀ ਇੰਨੀ ਗੱਲ ਕੀਤੀ, ਉਸ ਤੋਂ ਬਾਅਦ ਮੈਨੂੰ ਕੁਛ ਨਹੀਂ ਪਤਾ। ਫਿਰ ਮੇਰੀ 9-10 ਮਹੀਨੇ ਬਾਅਦ ਹੀ ਅੱਖ ਖੁੱਲੀ ਆ ਨਾ, ਕੋਮਾ ਚ ਲੱਗ ਗਿਆ ਸੀ ਫਿਰ ਮੈਂ।
ਠੀਕ ਆ ਬਾਈ।
ਜਿੱਦਾਂ ਮੇਰੇ ਮੂੰਹ ਰਾਹ 'ਚ ਹੀ ਜਿੱਦਾਂ ਮੇਰਾ ਹੁਣ ਜਲਿਆ ਹੋਇਆ ਹੈ, ਅੱਖਾਂ, ਮੇਰਾ ਫੇਸ ਜਲਿਆ, ਮੇਰਾ ਸਰੀਰ, ਬੋਡੀ ਸਾਰੀ ਜਲੀ ਹੋਈ ਆ। ਮੈਂ 75 ਤੋਂ 80% ਸੜਿਆ ਹੋਇਆ ਆ।
ਠੀਕ ਆ ਬਾਈ।
ਬਿਲਕੁਲ ਸਾਰਾ ਸਰੀਰ ਮੇਰਾ ਰੱਦੀ ਹੋ ਗਿਆ ਆ। ਉਸ ਤੋਂ ਬਾਅਦ ਕੋਮਾ 'ਚ ਜਦੋਂ ਮੈਂ ਚਲਾ ਗਿਆ, ਫਿਰ 9-10 ਮਹੀਨੇ ਬਾਅਦ ਹੀ ਅੱਖ ਖੁੱਲੀ। ਪਹਿਲਾਂ ਤਾਂ ਪਤਾ ਹੀ ਨਹੀਂ ਲੱਗਦਾ ਸੀਗਾ ਨਾ ਕਿ ਮੈਨੂੰ ਹੋਇਆ ਕੀ ਆ, ਮੈਂ ਇੱਥੇ ਹੈਗਾ ਕੀ ਆ, ਮੈਨੂੰ ਪ੍ਰੋਬਲਮ ਕੀ ਹੋ ਗਈ ਹੈ ਨਾ।
ਹਾਂ।
ਇੱਦਾਂ ਪਤਾ ਲੱਗ ਹੀ ਜਾਂਦਾ ਸੀ, ਡਾਕਟਰ ਘੁੰਮਦੇ ਮੇਰੇ ਆਲੇ ਦੁਆਲੇ, ਮੇਰੇ ਆਪਣੇ ਵੱਲ ਨੂੰ ਧਿਆਨ ਹੀ ਨਹੀਂ ਜਾ ਰਿਹਾ ਸੀਗਾ 9 ਮਹੀਨੇ, 9-10 ਮਹੀਨੇ ਬਾਅਦ ਵੀ ਕਿ ਮੈਨੂੰ ਹੋ ਕੀ ਗਿਆ, ਇਹ ਬਣ ਕੀ ਗਿਆ।
ਹਾਂ ਜੀ।
ਫਿਰ ਯਾਨੀ ਕਿ ਡੇਢ ਕੁ ਮਹੀਨਾ ਲੰਘ ਗਿਆ ਇੱਦਾਂ ਹੀ। ਫਿਰ ਉੱਥੇ ਜਿੱਥੇ ਮੈਂ ਲੈ ਕੇ ਸੀ ਚੱਕ ਕੇ, ਉਹ ਫਿਰ ਨਾ ਉੱਧਰ ਇੰਡੀਅਨ ਸੀਗਾ, ਕੇਰਲਾ ਸਾਈਡ ਦਾ, ਉੱਥੇ ਹੋਊਗੇ, ਆਉਂਦੇ ਹੋਊਗੇ ਨਾ ਉਹ, ਜਿੱਦਾਂ ਉਹ ਕ੍ਰਿਸਚਨ ਸੀਗਾ।
ਠੀਕ ਆ ਬਾਈ।
ਜਿੱਦਾਂ ਉਹ ਆਇਆ ਉਧਰ ਤੇ ਉਹ ਜਿੱਦਾਂ ਆਪਣੀ ਨਾ ਅਰਦਾਸ ਉਰਦਾਸ ਕਰਨ ਆਉਂਦੇ ਆ ਪੇਸ਼ੈਂਟਾਂ ਲਈ ਨਾ ਉਹ, ਉਹਨੇ ਫਿਰ ਦੱਸਿਆ ਕਿ ਇਹ ਵੀ ਇੰਡੀਅਨ ਆ ਨਾ। ਫਿਰ ਮੈਨੂੰ, ਉਹਨੂੰ ਵੀ ਹਿੰਦੀ ਪ੍ਰੋਪਰ ਨਹੀਂ ਆਉਂਦੀ ਸੀਗੀ, ਮੈਨੂੰ ਇਹਨਾਂ ਦੀ ਗੱਲ ਨਹੀਂ ਸਮਝ ਆਈ। ਫਿਰ ਉਹਨੇ ਮੈਨੂੰ ਪੁੱਛਿਆ ਨਾ, ਆਪਣੀ ਬੋਲੀ ਹਿੰਦੀ 'ਚ ਪੁੱਛਿਆ ਥੋੜ੍ਹੀ ਜਿਹੀਆਂ ਗੱਲਾਂ, ਤੇ ਫਿਰ ਮੈਂ ਉਹਨੂੰ ਪੁੱਛੀ ਜਾਵਾਂ ਮੈਨੂੰ ਹੋਇਆ ਕੀ ਆ, ਮੈਨੂੰ ਇਹ ਨਹੀਂ ਪਤਾ ਹੈਗਾ, 2 ਮਹੀਨੇ ਹੋ ਗਏ ਹੋਸ਼ ਆਈ ਨੂੰ, ਮੈਨੂੰ ਹੋਇਆ ਕੀ ਆ। ਕਹਿੰਦਾ ਤੈਨੂੰ ਅੱਗ ਲੱਗ ਗਈ ਸੀਗੀ।
ਠੀਕ ਆ ਬਾਈ।
ਤੇ ਹੋਸ਼ ਆਈ ਆ, ਮੈਨੂੰ ਅੱਜ ਵੀ ਯਾਦ ਆ, ਡਾਕਟਰ ਨੂੰ ਮੈਂ ਪੁੱਛਿਆ ਨਾ, ਮੈਨੂੰ ਬਿਮਾਰ ਹੋਇਆ ਮੈਂ ਕਿੰਨੇ ਦਿਨ ਰੱਖਣਾ ਤੁਸੀਂ ਇੱਥੇ, ਜਦੋਂ ਹੋਸ਼ ਆਈ ਆ। ਡਾਕਟਰ ਕਹਿੰਦਾ ਬਸ 2-3 ਹਫ਼ਤੇ ਦੀ ਗੱਲ ਆ, ਵੱਧ ਤੋਂ ਵੱਧ 4 ਹਫ਼ਤੇ ਦੀ ਗੱਲ ਆ, ਤੈਨੂੰ ਅਸੀਂ ਘਰ ਭੇਜ ਦੇਣਾ।
ਠੀਕ ਆ ਬਾਈ।
ਇੱਕ ਤਾਂ ਆਪਣੇ ਪ੍ਰੋਪਰ ਕੰਮ ਕਰ ਰਿਹਾ ਸੀ, ਕੋਮਾ 'ਚ ਜਾਣ ਦੇ ਨਾਲ ਉੱਦਾਂ ਹੀ ਬਹੁਤ ਜ਼ਿਆਦਾ ਡਿਸਟਰਬ ਹੋ ਗਿਆ ਸੀ ਦਿਮਾਗ।
ਹਾਂ ਜੀ।
ਦਿਮਾਗ ਤੇ ਲੋਡ ਬਹੁਤ ਹੋ ਗਿਆ, ਮੈਨੂੰ ਹੋ ਕੀ ਗਿਆ, ਮੈਂ ਆਇਆ ਕਿੱਥੇ ਆ। ਜਿੱਦਾਂ ਫਿਰ ਮੈਨੂੰ ਨਾ ਜਦੋਂ ਡਾਕਟਰ ਨੇ 3-4 ਹਫ਼ਤੇ ਬਾਅਦ, ਤੂੰ ਘਰੇ ਚੱਲ ਜਾਣਾ ਆਪਣੇ, ਕੋਈ ਗੱਲ ਨੀ, ਤੂੰ ਪਰੇਸ਼ਾਨ ਨਾ ਹੋ, ਕਿਉਂਕਿ ਤੂੰ ਇੰਨਾ ਬਿਮਾਰ ਹੋ ਗਿਆ ਸੀ, ਪਤਾ ਨਹੀਂ ਲੱਗਦਾ ਕੀ ਹੋਇਆ ਆ, ਰੋਣ ਲੱਗ ਪੈਂਦਾ ਹੁੰਦਾ ਸੀ ਮੈਂ।
ਹਾਂ ਜੀ।
ਤੇ ਸਿਰਫ ਮੇਰੀਆਂ ਅੱਖਾਂ ਹੀ ਨੰਗੀਆਂ ਸੀਗੀਆਂ, ਮਾੜੀ ਮਾੜੀਆਂ, ਬੁੱਲ੍ਹ ਨੰਗੇ ਸੀਗੇ, ਅੱਖਾਂ ਤੇ ਮੇਰੀ ਪੱਟੀਆਂ, ਜਦੋਂ ਮੈਨੂੰ ਹੋਸ਼ ਆਈਆਂ ਉਸ ਵੇਲੇ ਮੈਂ ਨਹੀਂ ਮੇਰੇ ਪੱਟੀ ਲਾਹਣੀ ਸੀਗੀ ਜਦੋਂ ਮੈਨੂੰ ਹੋਸ਼ ਆਈ ਆ।
ਠੀਕ ਆ ਬਾਈ।
ਤੇ ਅੱਖਾਂ ਤੋਂ ਖੁੱਲ ਲਾਹਣੀ ਸੀ ਮੇਰੇ, ਕਿਉਂਕਿ ਜਲਿਆ ਹੋਇਆ ਸੀ ਸਾਰਾ ਫੇਸ, ਸਾਰਾ ਜਲਿਆ ਹੋਇਆ, ਬੋਡੀ ਸਾਰੀ, ਪੱਟਾਂ ਤੋਂ ਥੱਲੇ ਥੱਲੇ ਸਾਰੇ ਅੱਗ ਲੱਗੀ ਹੋਈ ਸੀ ਲੱਤਾਂ ਨੂੰ, ਲੱਕ ਪੈ ਪੈ ਦਾ ਜਾਮ ਹੋ ਗਿਆ, ਸਰੀਰ ਹਿਲਦਾ ਨਹੀਂ ਸੀਗਾ। ਮੇਰੀ ਬਾਹਾਂ ਬਲੌਕ ਹੋ ਗਈਆਂ ਸੇਕ ਦੇ ਨਾਲ, ਹੁਣ ਵੀ ਬਲੌਕ ਨੇ ਇਸ ਟਾਈਮ।
ਠੀਕ ਆ ਬਾਈ।
ਤੇ ਤੁਹਾਡੇ ਫੁੱਟ ਬਾਈ ਫੁੱਟ ਦਾ ਹੋਊਗਾ ਇੰਨਾ ਕੁ ਰੋਸ਼ਨਦਾਨ, ਜਿੱਦਾਂ ਆਪਾਂ ਕਹਿ ਦਈਦਾ ਨਾ, ਆਪਾਂ ਆਪਣੇ ਘਰ ਵਿੱਚ ਛੋਟਾ ਜਿਹਾ ਛੱਡਿਆ ਹੁੰਦਾ, ਉੱਦਾਂ ਦਾ ਸੀਗਾ। ਜਦੋਂ ਡਾਕਟਰ ਨੇ ਦੱਸਿਆ ਨਾ, ਉਹ 28 ਦਿਨ ਮੈਂ ਦੇਖ ਦੇਖ ਕੇ ਕੱਟੇ ਰੋਸ਼ਨੀ, ਰੋਸ਼ਨੀ ਦੇਖੋ, ਦਿਨ ਚੜ੍ਹ ਗਿਆ, ਰਾਤ ਹੋ ਗਿਆ, ਉਹਨਾਂ ਨਾਲ ਇੱਕ ਇੱਕ ਦਿਨ 28 ਦਿਨ ਕੱਟੇ। ਮੈਂ ਕਿਹਾ ਅੱਜ 29 ਦਿਨ ਮੈਂ ਹੋ ਗਿਆ, ਘਰ ਚੱਲ ਜਾਣਾ। ਘਰ ਤਾਂ ਅੱਜ 8 ਸਾਲ ਹੋ ਗਏ ਮੰਜੇ ਤੇ ਪਏ ਨੂੰ, ਅੱਜ ਤੱਕ ਘਰ ਨਾ ਜਾ ਹੋਇਆ।
ਹਾਂ ਜੀ।
ਬਲੌਕ ਸਰੀਰ ਜ਼ਿਆਦਾ ਹੋ ਗਿਆ, ਰਿਕਵਰੀ ਨੂੰ ਬਹੁਤ ਟਾਈਮ ਲੱਗਿਆ, ਬਹੁਤ ਜ਼ਿਆਦਾ ਟਾਈਮ ਲੱਗਿਆ ਮੈਨੂੰ। ਅਜੇ ਵੀ ਪ੍ਰੋਪਰ ਮੈਂ ਸਹੀ ਨਹੀਂ ਹੈਗਾ, ਮੈਂ ਥੋੜ੍ਹਾ ਬਹੁਤਾ ਸ਼ਿਕੰਜੇ ਨਾਲ ਹੀ ਤੁਰ ਸਕਦਾ, ਥੋੜ੍ਹਾ ਬਹੁਤਾ ਹੀ, ਕਿਉਂਕਿ ਮੇਰੇ ਲੱਕ 'ਚ ਪ੍ਰੋਬਲਮ ਆ, ਮੇਰੇ ਥੱਲੇ ਪੈਰ ਵੀ ਪ੍ਰੋਬਲਮ ਹੋ ਗਈ ਹੈ, ਪੈਰ ਮੇਰੇ ਜਿੱਦਾਂ ਪੈਰਾਂ ਗਿੱਟਿਆਂ ਥੱਲੇ ਜਿੱਦਾਂ ਆਪਾਂ ਪੈਰ ਆਪਾਂ ਹਿਲਾ ਲਈਦਾ ਹੈ, ਉਂਗਲਾਂ ਹਿਲਾ ਲਈਦੀਆਂ ਪੈਰਾਂ ਦੀਆਂ, ਨਹੀਂ ਹਿਲਦੀਆਂ ਹੈਗੀਆਂ। ਜਿੱਦਾਂ ਇਸ ਤਰ੍ਹਾਂ ਹੁਣ ਮੇਰੀਆਂ ਆਹ ਹੱਥ ਹੈ ਇੱਕ, ਆਹ ਪ੍ਰੋਪਰ ਕੰਮ ਕਰਦਾ ਆ ਅੱਗੇ ਉਹ।
ਠੀਕ ਆ ਬਾਈ।
ਇਹਦਾ ਜਿਹੜਾ ਆਹ ਚੀਜ਼ ਹੈ ਬਈ, ਇਹ ਬਿਲਕੁਲ ਨਾ ਇਹ ਹੁੰਦੀ ਨਹੀਂ ਕੁਛ ਵੀ, ਨਾ ਹਿਲਦੀ ਨਹੀਂ, ਬਸ ਇਹ ਬਲੌਕ ਹੋ ਗਈ ਇੱਥੋਂ।
ਠੀਕ, ਮੁੜਦੀ ਨਹੀਂ ਕੂਹਣੀ ਬਾਈ?
ਬਿਲਕੁਲ ਨਹੀਂ ਮੁੜਦੀ ਇਹੋ।
ਠੀਕ ਹੈ।
ਇਹ ਏਦਾਂ ਅੱਗਿਓਂ ਏਦਾਂ ਹੱਥ ਮੁੜਦਾ ਮੇਰਾ ਪੂਰਾ ਇਹੋ।
ਹਾਂ।
ਐਸ ਹੱਥ ਦਾ ਇਹ ਏਦਾਂ ਨਹੀਂ ਘੁੰਮਦਾ ਹੈਗਾ, ਇਹਦੀਆਂ ਉਂਗਲਾਂ ਵੀ ਵਿੰਗੀਆਂ ਹੋਈਆਂ ਆ, ਇਹਦੀ ਕੂਹਣੀ ਅੱਧੀ ਕੰਮ ਕਰਦੀ, ਬਸ ਇੰਨੀ ਇੰਨੀ ਕੰਮ ਕਰਦੀ ਇਹਦੀ।
ਠੀਕ ਆ ਬਾਈ।
ਪੈਰ ਕੰਮ ਮੇਰੇ ਕਰਦੇ ਨਹੀਂ ਹੈਗੇ। ਮੇਰੇ ਇੱਥੇ ਚਾਰ ਆਪਰੇਸ਼ਨ ਹੋਏ ਆ ਇਸ ਗਲੇ ਦੇ।
ਇੱਥੇ ਪਲਾਸਟਿਕ ਦਾ ਪੈਪ ਪਾਇਆ ਹੋਇਆ ਮੇਰੇ ਦੇ ਅੰਦਰ ਪੈਪ ਪਾਇਆ ਹੋਇਆ ਹੈ ਮੇਰੇ ਨਾ ਸਾਹ ਵਾਸਤੇ। ਮੇਰੇ ਸਾਹ ਵਾਲਾ ਪੈਪ ਜਲ ਗਿਆ ਸੀਗਾ, ਕਿਉਂਕਿ ਫੇਸ ਰਾਹ 'ਚ ਹੀ ਸਾਰਾ ਕੁਝ ਚੱਲ ਗਿਆ ਸੀਗਾ ਅੰਦਰ।
ਹਾਂ ਜੀ।
ਧੂਆਂ ਜਾਣ ਦੇ ਨਾਲ, ਫੇਫੜਿਆਂ ਜਾਣ ਦੇ ਨਾਲ ਉਸੇ ਵੇਲੇ ਕੋਮਾ ਚੱਲ ਗਿਆ ਸੀਗਾ ਮੈਂ। ਫੇਫੜਿਆਂ ਧੂਆਂ ਜਾਣ ਦੇ ਨਾਲ, ਉਹਦੇ ਨਾਲ ਮੇਰੇ ਸੇਕ ਦੇ ਨਾਲ ਇੱਥੇ ਮੇਰੇ ਜਲ ਗਿਆ। ਹੁਣ ਮੇਰੇ ਇੱਥੇ ਟੂਬ ਪਾਈ ਹੋਈ ਆ ਅੰਦਰ, ਚਾਰ ਪੰਜ ਆਪਰੇਸ਼ਨ ਮੇਰੇ ਹੋਈ ਆ, ਸਰਜਰੀ ਇੱਥੇ। ਤੇ ਮੇਰੇ ਕਾਫੀ ਟਾਈਮ ਤਾਂ, ਮੇਰੇ 2 ਸਾਲ ਤਾਂ ਮੈਂ ਵੈਂਟੀਲੇਟਰ ਤੇ ਰਿਹਾ ਲਗਾਤਾਰ। 2 ਸਾਲ ਲਗਾਤਾਰ ਵੈਂਟੀਲੇਟਰ ਤੇ ਸੀਗਾ ਜਿੰਨਾ ਟਾਈਮ ਹੋ ਸਕਾ। ਮੂੰਹ ਰਾਹ 'ਚ ਕੋਈ ਖੁਰਾਕ ਨਹੀਂ ਦਿੱਤੀ।
ਕਿੰਨਾ ਕੁ ਖਰਚਾ ਆ ਗਿਆ ਬਾਈ ਹੁਣ ਤੱਕ ਤੁਹਾਡਾ?
ਭਾਜੀ, ਮੈਂ ਤੁਹਾਨੂੰ ਗੱਲ ਦੱਸਦਾ, ਮੇਰਾ ਖਰਚਾ ਨਹੀਂ ਕੋਈ ਵੀ ਆਇਆ। ਜਿੱਦਾਂ ਭਾਜੀ ਫਿਰ ਮੈਨੂੰ ਇਹਨੀ ਸਾਂਭ ਲਿਆ ਸੀਗਾ ਨਾ ਇੱਥੇ, ਗੌਰਮੈਂਟ ਨੇ ਮੈਨੂੰ ਸਾਂਭ ਲਿਆ ਸੀ। ਜਦੋਂ ਮੈਂ ਤੁਹਾਨੂੰ ਦੱਸਿਆ ਨਾ, ਮੈਂ ਕੋਮਾ ਵਿੱਚ ਚਲਾ ਗਿਆ ਸੀਗਾ।
ਹਾਂ ਜੀ।
ਤੇ ਉਸ ਵੇਲੇ ਨਹੀਂ ਦੇਖਿਆ ਕਿ ਸਾਡੀ ਰੇਂਜ ਤੋਂ ਬਾਹਰ ਆ, ਇਹਨੀ ਉਸੇ ਵੇਲੇ ਹੈਲੀਕਾਪਟਰ ਸੱਦ ਲਿਆ। ਨਾਲੇ ਗਰਾਊਂਡ ਸੀਗੀ ਕੋਲੇ ਹੀ, ਮੈਨੂੰ ਮੁੰਡਿਆਂ ਨੇ ਬਾਅਦ ਚੋਂ ਦੱਸਿਆ ਜਿਹੜੇ ਕੰਮ ਕਰਦੇ ਸਾਡੇ ਨਾਲੇ ਗਰਾਊਂਡ ਸੀਗੀ, ਉੱਥੇ ਹੈਲੀਕਾਪਟਰ ਸੱਦਿਆ, ਮੈਨੂੰ ਉਸੇ ਵੇਲੇ ਲੈ ਗਏ ਹੈਲੀਕਾਪਟਰ 'ਚ। ਮੈਨੂੰ ਇੱਥੋਂ ਇਹੋ ਕਾਫੀ ਦੂਰ ਲੈ ਗਏ, ਯਾਨੀ ਕਿ ਤੇ ਮੈਂ ਨਾਰਥ 'ਚ ਆ, ਸਾਊਥ 'ਚ ਲੈ ਗਿਆ ਮੈਨੂੰ ਜਾ ਕੇ, ਜਿੱਦਾਂ ਸਪੈਸ਼ਲਿਸਟ ਹੋਊਗਾ ਇਹਨਾਂ ਦਾ।
ਹਾਂ ਜੀ।
ਫਿਰ ਮੇਰਾ ਉਧਰ ਹੀ ਕਾਫੀ ਟਾਈਮ ਮੇਰਾ ਇਲਾਜ ਚੱਲਿਆ, 2 ਸਾਲ ਲਗਾਤਾਰ। ਸਾਰੀਆਂ ਸਰਜਰੀਆਂ ਹੋਈਆਂ, ਇਲਾਜ ਵੀ ਚੱਲਦੇ ਆ, ਡਾਕਟਰ ਵੀ ਇੱਥੇ ਹੁੰਦੇ ਆ, ਦਵਾਈ ਵਗੈਰਾ ਸਾਰਾ ਕੁਝ ਇੱਥੇ ਚੱਲਦਾ।
ਠੀਕ ਆ ਬਾਈ।
ਹਾਂਜੀ, ਖਰਚਾ ਸਾਰਾ ਗੌਰਮੈਂਟ ਕਿਤੇ, ਮੇਰਾ 1 ਰੁਪਈਆ ਨਹੀਂ ਲੱਗਿਆ ਹੈਗਾ। ਮੇਰੇ ਤੋਂ ਨਾ ਹੀ ਨਹੀਂ ਲਿਆ, ਨਾ ਵੀ ਨਹੀਂ ਮੰਗਿਆ। ਇਹਨੀ ਪੂਰੀ ਐਨ ਮੈਨੂੰ ਵੀ ਮੇਰੇ ਕੋਲ ਪੇਪਰ ਹੈ ਨਹੀਂ ਸੀ, ਇਹਨੀ ਬਕਾਇਦਾ ਮੈਨੂੰ ਵਕੀਲ ਦਿੱਤਾ ਇੱਕ, ਮੈਨੂੰ ਇਹਨੀ ਮੈਡੀਕਲ ਦੇ ਤੌਰ ਤੇ ਪੇਪਰ ਇੱਥੇ ਬਣਦਾ ਆ, ਤੇ ਮੈਨੂੰ ਮੈਡੀਕਲ ਵਾਲਾ ਪੇਪਰ ਦਿੱਤਾ ਇਲਾਜ ਕਰਾਉਣ ਵਾਸਤੇ, ਇਲਾਜ ਫ੍ਰੀ ਆ। ਮੈਂ ਇੱਥੇ ਸਾਰੀ ਉਮਰ ਰਹਾਂ, ਇਹਨੀ ਮੈਨੂੰ ਭੇਜਣਾ ਨਹੀਂ ਹੈਗਾ। ਮੈਂ ਖੁਦ ਜਾਣਾ ਚੱਲ ਜਾਵਾਂ, ਪਰ ਮੈਂ ਵਾਪਸ ਨਹੀਂ ਆ ਸਕਦਾ। ਮੈਂ ਇਸ ਵੇਲੇ 85-90% ਕੰਮ ਨਹੀਂ ਕਰ ਸਕਦਾ ਸਰੀਰ ਮੇਰਾ, ਮੈਂ ਕੰਮ ਵੀ ਵਰਕ ਨਹੀਂ ਕਰ ਸਕਦਾ ਹੈਗਾ। ਇਸ ਕਰਕੇ ਮੈਂ ਚਾਹਨਾ ਕਿ ਨਾ, ਜਿੱਦਾਂ ਮੇਰੇ ਪਿੱਛੇ ਪਰਿਵਾਰ ਆ, ਮੰਮੀ ਡੈਡੀ ਆ, ਮੇਰੀ ਇੱਕ ਬੇਟੀ ਆ, ਵਾਈਫ ਹੈ ਮੇਰੀ, ਯਾਨੀ ਕਿ ਕੰਮ ਕਰਨੇ ਵਾਲਾ ਮੈਂ ਹੀ ਸੀਗਾ ਘਰ ਦੇ ਵਿੱਚ। ਮੰਮੀ ਪਾਪਾ ਤਾਂ ਮੇਰੇ ਬਜ਼ੁਰਗ ਨੇ ਨਾ।
ਹਾਂ ਜੀ।
ਮੈਂ ਇਸ ਕਰਕੇ ਆਪਣੀ ਕਮਿਊਨਿਟੀ ਨੂੰ ਕਹਿ ਰਿਹਾ ਕਿ ਨਾ ਮੇਰੀ ਜਿੰਨੀ ਵੀ ਹੈਲਪ ਕਰ ਸਕਦੇ ਤੁਸੀਂ ਮੇਰੀ ਹੈਲਪ ਕਰ ਦਿਓ। ਮੈਂ ਕਿਉਂਕਿ ਘਰ 'ਚ ਕਮਾਣੇ ਵਾਲਾ, ਮੈਂ ਸਾਰੀ ਉਮਰ ਕੰਮ ਨਹੀਂ ਕਰ ਸਕਦਾ ਹੈਗਾ। ਮੇਰੇ ਵਾਈਫ ਦੇ ਵੀ ਹਾਰਟ ਦੇ ਵਿੱਚ ਮਸ਼ੀਨ ਪਈ ਹੋਈ ਆ। ਅੱਗੇ ਉਹ ਸਿਲਾਈ ਸਲੂਈ ਕਰਦੇ ਸੀ, ਹੁਣ ਉਹ ਵੀ ਸਿਲਾਈ ਨਹੀਂ ਕਰਦੇ ਹੈਗੇ, ਉਹ ਵੀ ਘਰੇ ਹੁੰਦੇ। ਬੇਟੀ ਮੇਰੀ ਪੜ੍ਹਦੀ ਆ, ਛੋਟੀ ਆ ਜੀ, 14 ਸਾਲਾਂ ਦੀ ਮੇਰੀ ਬੇਟੀ ਆ।
ਤੇ ਹੁਣ ਤੁਸੀਂ ਇੰਡੀਆ ਜਾ ਨਹੀਂ ਸਕਦੇ ਬਾਈ?
ਯਾਨੀ ਕਿ ਘਰ ਦੇ ਵਿੱਚ ਮੈਂ ਇੰਡੀਆ ਜਾ ਸਕਦਾ ਆ, ਪਰ ਵਾਪਸ ਨਹੀਂ ਫਿਰ ਕਦੀ ਵੀ ਆ ਸਕਦਾ ਨਾ। ਮੈਨੂੰ ਉਹ ਪੇਪਰ ਮਿਲੇ ਆ ਇਲਾਜ ਕਰਾਉਣ ਵਾਸਤੇ ਸਿਰਫ, ਕਿਉਂਕਿ ਮੇਰੇ ਕੋਲ ਪੇਪਰ ਨਹੀਂ ਸੀ। ਜੇ ਮੇਰੇ ਕੋਲ ਪਹਿਲਾਂ ਪੇਪਰ ਹੁੰਦੇ, ਫਿਰ ਮੈਂ ਆ ਸਕਦਾ ਸੀਗਾ ਵਾਪਸ ਆਪਣਾ, ਮੈਂ ਸਾਰਾ ਕੁਝ ਇੱਥੇ ਐਡਜਸਟਮੈਂਟ ਕਰ ਸਕਦਾ ਸੀਗਾ।
ਠੀਕ ਆ ਬਾਈ।
ਜਿੱਦਾਂ ਮੈਨੂੰ ਇਹਨੀ ਥੋੜ੍ਹੀ ਜਿਹੀ ਪੈਨਸ਼ਨ ਲਗਾਈ ਹੋਈ ਆ, ਯਾਨੀ ਕਿ ਉਹ ਮੈਨੂੰ ਹੱਥੀਂ ਨਹੀਂ ਕੁਛ ਵੀ ਦਿੰਦੇ ਹੈਗੇ। ਉਹ ਜਿੱਦਾਂ ਯਾਨੀ ਕਿ ਜਿਹੜੀ ਸੰਸਥਾ ਇੱਥੇ ਪੈਸੇ ਦਿੰਦੀ ਆ, ਉਹਨਾਂ ਦਾ ਵਕੀਲ ਆ, ਉਹਨਾਂ ਕੋਲ ਹੀ ਆ ਸਾਰਾ ਕੁਛ ਮੇਰਾ ਡਾਟਾ। ਮੇਰੇ ਕੋਲ ਕੋਈ ਬੈਂਕ ਦਾ ਅਕਾਊਂਟ ਤੱਕ ਵੀ ਹੈ ਨੀਗਾ ਜਿਹਦੇ ਵਿੱਚ ਉਹ ਪੈਨਸ਼ਨ ਪਾਉਂਦੇ ਆ। ਜਿੱਦਾਂ ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਆ, ਮੈਂ ਫਿਰ ਉਹਨਾਂ ਨੂੰ ਦੱਸ ਦਿੰਦਾ, ਫਿਰ ਉਹ ਚੀਜ਼ ਮੈਨੂੰ ਪਹੁੰਚਦੀ ਕਰ ਦਿੰਦੇ ਆ। ਇਸ ਕੋਈ ਚੀਜ਼ ਮੈਨੂੰ ਚਾਹੀਦੀ ਹੁੰਦੀ ਆ ਤਾਂ ਥੋੜ੍ਹੇ ਜਿਹੇ ਪੈਸੇ ਲਾਏ ਹੋਏ ਆ। ਮੈਂ ਉਹੀ ਸੋਚਦਾ ਜੇ ਮੇਰਾ ਆਣੇ ਵਾਲਾ ਹੁੰਦਾ, ਵਾਪਸ ਆਣੇ ਵਾਲਾ ਹੁੰਦਾ, ਆਪਣਾ ਇਲਾਜ ਕਰਾ ਕੇ ਬੰਦਾ ਘਰੋਂ ਮੁੜ ਜਾਂਦਾ, ਚਾਰ ਪੈਸੇ ਜਿਹੜੇ ਚਲੋ ਪੈਨਸ਼ਨ ਦੇ ਮਿਲਦੇ ਉਹਨਾਂ ਨਾਲ ਹੀ ਗੁਜ਼ਾਰਾ ਹੋ ਜਾਂਦਾ। ਹੁਣ ਮੇਰਾ ਗੁਜ਼ਾਰਾ ਵੀ ਨਹੀਂ ਕਿਸੇ ਤਰ੍ਹਾਂ ਵੀ ਹੋਣਾ ਹੈਗਾ। ਮੈਂ ਖੁਦ ਸੋਚਦਾ ਆ ਮੈਂ ਘਰ ਜਾ ਕੇ ਕਰੂੰਗਾ ਕੀ ਨਾ, ਪਰਿਵਾਰ ਨੂੰ ਕਿੱਦਾਂ ਪਾਲੂੰਗਾ।
ਹਾਂ ਜੀ।
ਘਰ ਗਿਆ ਹੀ ਨਹੀਂ ਹੈਗਾ ਮੈਂ 2012, ਮੈਨੂੰ ਆ ਮਈ ਦੇ ਵਿੱਚ 12ਵਾਂ ਸਾਲ ਲੱਗ ਪੈਣਾ ਘਰੋਂ ਆਏ ਨੂੰ ਵੀ, ਇੱਕ ਵਾਰ ਵੀ ਘਰ ਨਹੀਂ ਗਿਆ ਮੈਂ। ਨੌਵਾਂ ਸਾਲ ਲੱਗ ਪੈਣਾ ਮੈਨੂੰ ਘਰੋਂ ਮੰਜੇ ਤੇ ਪਏ ਨੂੰ ਵੀ।
ਤੁਸੀਂ ਠੀਕ ਆ ਬਾਈ।
ਅਗਸਤ 'ਚ।
ਹਜੇ ਤੁਸੀਂ ਹਸਪਤਾਲ 'ਚ ਹੀ ਹੋ ਫਿਰ?
ਹਾਂਜੀ, ਮੈਂ ਹਸਪਤਾਲ ਵਿੱਚ ਹੀ ਆ, ਤੁਹਾਨੂੰ ਦੱਸਿਆ ਸੀ ਮੈਂ ਓਲਡ ਹੋਮ ਦੇ ਇੱਥੇ ਤੇ ਆ, ਉੱਥੇ ਰੱਖਿਆ ਹੋਇਆ ਮੈਨੂੰ ਵੀ ਨਹੀਂ।
ਠੀਕ ਆ ਬਾਈ। ਇੱਥੇ ਬਾਈ ਤੁਹਾਡੇ ਕੋਲੇ ਆਉਂਦੇ ਆ ਫਿਰ ਘਰ ਦਾ?
ਹਾਂਜੀ, ਜਿੱਦਾਂ ਕੋਈ ਚੀਜ਼ ਚਾਹੀਦੀ ਹੁੰਦੀ ਮੈਨੂੰ ਚੀਜ਼। ਭਾਜੀ ਕੋਈ ਹੈ ਹੀ ਨਹੀਂ ਮੇਰਾ ਇੱਥੇ ਨਾ, ਮੇਰੇ ਸਿਰਫ ਫਰੈਂਡ ਸਰਕਲ ਹੈ ਇੱਥੇ।
ਨਹੀਂ, ਵਾਈਫ ਤੁਹਾਡੀ?
ਵਾਈਫ ਇੰਡੀਆ ਹੀ ਹੈ ਭਾਜੀ, ਇੱਥੇ ਕੋਈ ਵੀ ਨਹੀਂ ਹੈਗਾ।
ਇੰਡੀਆ ਉਹ।
ਹਾਂਜੀ, ਜਿੱਦਾਂ ਹੁਣ ਮੈਂ ਘਰ ਇੰਡੀਆ ਪੈਸੇ ਪੂਸੇ ਭੇਜਦਾ ਸੀਗਾ, ਖਰਚੇ ਦਾ ਪ੍ਰੋਬਲਮ ਕਰਕੇ ਹੁਣ ਉਹਨਾਂ ਨੂੰ ਨਹੀਂ ਸੱਦਿਆ। ਜੇ ਪੱਕਾ ਹੁੰਦਾ ਫਿਰ ਤਾਂ ਮੈਨੂੰ ਗੌਰਮੈਂਟ ਤੋਂ ਬਹੁਤ ਹੈਲਪ ਕਰ ਦੇਣੀ ਸੀ, ਪਰਿਵਾਰ ਵੀ ਆ ਜਾਣਾ ਸੀ ਮੇਰੇ ਕੋਲ, ਮੈਨੂੰ ਸਾਰੀਆਂ ਫੈਸਿਲਿਟੀਆਂ ਮਿਲ ਜਾਣੀਆਂ ਸੀ।
ਹਾਂ ਜੀ।
ਮੇਰੇ ਕੋਲ ਪੇਪਰ ਵੀ ਹੈ ਨਹੀਂ ਸੀ, ਚਲੋ ਫਿਰ ਵੀ ਮੇਰਾ ਇਹਨੇ ਇਲਾਜ ਕਰ ਦਿੱਤਾ। ਇਹ ਇੱਥੇ ਜਿੱਥੇ ਮੈਨੂੰ ਹੁਣ ਹੀ ਨਹੀਂ ਰੱਖਿਆ ਹੋਇਆ ਨਾ, ਮੈਨੂੰ ਇੱਥੇ ਇਹ ਪੰਜਵਾਂ ਸਾਲ ਛੇਵਾਂ ਸਾਲ ਲੱਗਿਆ ਹੋਇਆ ਮੈਂ ਇੱਥੇ ਮੈਨੂੰ।
ਠੀਕ ਆ ਬਾਈ।
ਤੇ ਦੇਖ ਲਓ ਇੱਥੇ 3000 ਐਰੋ, ਇੰਡੀਆ ਦਾ 2.5 ਤੇ ਪੌਣੇ ਲੱਖ ਰੁਪਇਆ।
ਤੇ ਬਾਈ ਹੁਣ ਦਰਸ਼ਕਾਂ ਤੋਂ ਕੀ ਮੰਗ ਕਰਦੇ ਹੋ, ਕੋਈ ਹੈਲਪ ਵਗੈਰਾ ਕੋਈ?
ਹਾਂਜੀ ਭਾਜੀ, ਮੇਰੀ ਹੈਲਪ ਕਰ ਦੇਣ ਤਾਂ ਜ਼ਿਆਦਾ ਵਧੀਆ ਹੈ ਨਾ। ਮੇਰੇ ਕੋਲ ਇੱਕ ਗੋ ਫੰਡ ਦੀ ਆਈਡੀ ਹੈਗੀ ਆ। ਗੋ ਫੰਡ ਦੀ ਆਈਡੀ ਤੁਹਾਨੂੰ ਪਤਾ ਹੋਣਾ ਨਾ, ਤੁਸੀਂ ਚਲੋ YouTube ਤੇ ਕਰਦੇ ਆ ਕੰਮ।
ਠੀਕ ਹੈ ਜੀ।
ਗੋ ਫੰਡ ਦੀ ਇੱਕ ਆਈਡੀ ਦੇ ਦਿਓ, ਕਿਉਂਕਿ ਮੈਂ 3-4 ਕੁ ਮਹੀਨੇ ਹੀ ਰੁਕੂੰਗਾ ਇੱਥੇ, ਮੈਂ ਵਾਪਸ ਚਲੇ ਜਾਣਾ ਨਾ। ਮੇਰੀਆਂ ਅੱਖਾਂ ਦਾ ਮੇਨ ਤਾਂ ਅਜੇ ਦੱਸਿਆ ਨਹੀਂ ਸੀਗਾ ਵਿੱਚ ਮੈਂ, ਅੱਖਾਂ ਦਾ ਮੇਰੇ ਪਲਾਸਟਿਕ ਸਰਜਰੀ ਹੋਣੀ ਹੈ ਅੱਖਾਂ ਤੇ, ਮੇਰੀ ਨਿਗਾਹ ਨਹੀਂ ਹੈ ਬਿਲਕੁਲ ਵੀ ਸਾਫ਼।
ਠੀਕ।
ਇੱਥੇ ਪਲਾਸਟਿਕ ਸਰਜਰੀ ਨੂੰ ਹੱਥ ਨਹੀਂ ਪਾ ਰਹੇ ਉਹ।
ਠੀਕ ਆ ਬਾਈ।
ਹਾਂ, ਮੈਂ ਪਲਾਸਟਿਕ ਸਰਜਰੀ ਇਹ ਇੰਡੀਆ ਤੋਂ ਕਰਾਉਂਗਾ ਜਾ ਕੇ ਭਾਜੀ, ਫਿਰ ਮੈਂ PGI ਤੋਂ।
ਤੇ ਕਿੱਥੋਂ ਕਰਾਉਣੀ ਬਾਈ? ਠੀਕ ਆ ਬਾਈ।
ਕਿਉਂਕਿ ਇੱਥੇ ਡਰਦੇ ਰਹਿੰਦੇ ਆ ਬਾਹਰ ਨਾ, ਇਹ ਕਹਿੰਦੇ ਤੇਰਾ ਰਿਸਕੀ ਕੰਮ ਹੈ ਨਾ। ਆਹ ਮੇਰੇ ਜਿਹੜੀਆਂ ਨਾ ਚੀਜ਼ਾਂ, ਆਹ ਚੀਜ਼ਾਂ ਆ, ਆਹ ਤੁਸੀਂ ਦੇਖਦੇ ਹੋਣੇ ਨਾ, ਬਿਲਕੁਲ ਲਾਲ ਹੋਣੀਆਂ ਆ।
ਹਾਂ।
ਇਹ ਸੇਕ ਦੇ ਨਾਲ ਹੋ ਗਈਆਂ, ਜਿੱਦਾਂ ਨਾ ਜ਼ਖਮ ਨਹੀਂ ਲਾਲ ਲਾਲ ਹੋ ਜਾਂਦਾ ਬਾਅਦ ਵਿੱਚ ਜ਼ਖਮਾਂ ਦਾ ਹੁੰਦਾ, ਮੇਰੀ ਉਹ ਚੀਜ਼ਾਂ ਹੋ ਗਈਆਂ, ਇਹ ਮੇਰੇ ਨਾ ਸੁੰਗੜ ਗਈਆਂ ਸੇਕ ਦੇ ਨਾਲ।
ਹਾਂ ਜੀ।
ਇਹ ਹੁਣ ਉਹਨੂੰ ਪਲਾਸਟਰ ਸਰਜਰੀ ਕਰਕੇ ਆਪਣੀ ਜਗ੍ਹਾ ਤੇ ਕਰਕੇ ਫੇਰ ਮੇਰੀ ਅੱਖਾਂ ਦਾ ਸੈੱਟ ਕਰਨਗੇ।
ਠੀਕ ਆ ਬਾਈ। ਤੇ ਹੁਣ ਕਿਹੜੇ ਮਹੀਨੇ 'ਚ ਜਾਣਾ ਬਾਈ ਫਿਰ ਇੰਡੀਆ?
ਫਿਰ ਡੇਲੇ ਦਾ ਫੇਰ। ਹਾਂਜੀ,
ਇੰਡੀਆ ਹੁਣ ਕਦੋਂ ਜਾਣਾ ਜੀ ਫਿਰ?
ਮੈਂ ਭਾਜੀ ਜੱਜ ਨੂੰ ਮੇਲ ਕੀਤੀ ਹੋਈ ਹੈ ਇੱਥੋਂ, ਜੱਜ ਨੇ ਪਰਮਿਸ਼ਨ ਦੇਣਾ ਹੀ ਆ, ਫਿਰ ਹੀ ਨਹੀਂ ਛੱਡਣਾ ਹੈ ਨਾ। ਮੈਨੂੰ ਥੋੜ੍ਹਾ ਜਿਹਾ ਇੱਥੇ ਲੰਮਾ ਥੋੜ੍ਹਾ ਕੰਮ ਚੱਲਦਾ ਆ, ਕਿਉਂਕਿ ਮੇਰੇ ਪੇਪਰ ਜੁਲਾਈ ਤੱਕ ਪੇਪਰ ਹੈਗੇ ਆ ਮੇਰੇ। ਮੈਂ ਯਾਨੀ ਕਿ ਸਮਝ ਲਓ ਜੁਲਾਈ ਤੱਕ ਤਾਂ ਹੈਗਾ ਹੀ ਆ ਮੈਂ ਇੱਥੇ, 3-4 ਮਹੀਨਿਆਂ 'ਚ ਹੈਗਾ ਹੀ ਇੱਥੇ।
ਠੀਕ ਆ ਬਾਈ। ਠੀਕ ਹੈ ਜੀ। ਕੋਈ ਹੋਰ ਦਰਸ਼ਕਾਂ ਨੂੰ ਬਾਈ ਕੋਈ ਪੈਸੇ ਵੱਲੋਂ ਕੋਈ ਹੈਲਪ ਦੀ ਮਦਦ ਕਰਨੀ ਚਾਹੋ?
ਹਾਂਜੀ। ਹਾਂਜੀ, ਮੈਨੂੰ ਕਿਉਂਕਿ ਮੈਂ ਕਮਾਣੇ ਵਾਲਾ ਹੈ ਨਹੀਂ ਸਰ, ਮੈਨੂੰ ਹੈਲਪ ਹੋ ਜਵੇ, ਸਾਰੇ ਜਣੇ ਮੈਨੂੰ ਥੋੜ੍ਹੀ ਥੋੜ੍ਹੀ ਹੈਲਪ ਕਰ ਦੇਣਗੇ ਤਾਂ ਮੇਰਾ ਬਹੁਤ ਕੁਝ ਹੋ ਜਾਊਗਾ ਥੋੜ੍ਹੇ ਥੋੜ੍ਹੇ ਨਾਲ ਹੀ।
ਹਾਂ ਜੀ।
ਜਿੰਨਾ ਵੀ ਕੋਈ ਜਿਹਦਾ ਜਿਹਦਾ ਜਿੰਨਾ ਵੀ ਸਰਦਾ ਹੈ ਨਾ, ਮੇਰੀ ਉਨੀ ਕੁ ਹੈਲਪ ਉਹ ਕਰ ਦਿਆ ਕਰਨ।
ਕੋਈ ਤੁਹਾਡਾ ਅਕਾਊਂਟ ਨੰਬਰ ਬਾਈ?
ਅਕਾਊਂਟ ਨੰਬਰ ਮੈਂ ਫੋਨ ਨੰਬਰ ਦੇ ਦਿੰਦਾ ਹੈ ਆਪਣਾ, ਜਾਂ ID ਦੇ ਦਿੰਦਾ ਮੈਂ ਆਪਣੀ ਤੁਹਾਨੂੰ।
ਠੀਕ ਆ ਬਾਈ, ਉਹ ਤੁਸੀਂ ਸੈਂਡ ਕਰ ਦਿਓ, ਆਪਾਂ ਵਿੱਚ ਲਾ ਦਾਂਗੇ।
ਹਾਂਜੀ। ਹਾਂਜੀ, ਉਹ ਮੈਂ ਤੁਹਾਨੂੰ ਵਿੱਚ ਦੇ ਦੂੰਗਾ। ਮੈਨੂੰ ਸਿਰਫ ਆਹ ਪਲਾਸਟਰ ਸਰਜਰੀ ਦਾ ਵਿੱਚ ਦੱਸਣਾ ਤਾਂ ਰਹਿ ਗਿਆ।
ਠੀਕ ਆ ਬਾਈ, ਦੱਸ ਦਿਓ ਜੀ।
ਹਾਂ, ਇੱਦਾਂ ਨਾ ਮੇਰੇ ਹੁਣ ਅੱਖਾਂ ਦੀ ਪ੍ਰੋਬਲਮ ਆ, ਮੇਰੀ ਨਿਗਾਹ ਬਿਲਕੁਲ ਸਹੀ ਨਹੀਂ ਹੈਗੀ, ਕਿਉਂਕਿ ਮੇਰੇ ਸਾਰਾ ਜਲ ਗਿਆ ਸੀਗਾ, ਫੇਸ ਵੀ, ਸਿਰ ਵੀ, ਪਿੱਛੋਂ ਵੀ ਸਾਰੇ ਮੇਰੇ ਜਲਿਆ ਹੋਇਆ ਹੈ ਨਾ। ਤੇ ਜਿੱਦਾਂ ਮੇਰੇ ਅੱਖਾਂ ਦੀ ਆ ਸੇਕ ਲੱਗਣ ਦੇ ਨਾਲ ਮੇਰੀ ਨਾ ਜਿਹੜਾ ਪਰਦਾ ਹੁੰਦਾ ਖਿੱਚ ਹੋ ਗਿਆ ਉੱਪਰ ਦੀਆਂ ਪਲਕ, ਆਹ ਚੀਜ਼ਾਂ ਖਿੱਚ ਹੋ ਗਈਆਂ ਮੇਰੀਆਂ। ਇਹਦੇ ਕਰਕੇ ਨਿਗਾਹ ਨਹੀਂ ਮੇਰੀ ਬਣ ਰਹੀ। 8 ਸਾਲ ਹੋ ਗਏ, ਮੈਂ ਯਾਨੀ ਕਿ ਬਹੁਤ ਘੱਟ ਨਿਗਾਹ, ਸਾਫ਼ ਨਹੀਂ ਮੈਨੂੰ ਬਿਲਕੁਲ ਦਿਸ ਰਿਹਾ, ਚਾਹੇ ਮੈਂ ਕੋਲ ਹੀ ਬੈਠਾ ਕਿਸੇ ਦੇ ਨਾ, ਮੈਨੂੰ ਬਿਲਕੁਲ ਸਾਫ਼ ਨਹੀਂ ਦਿਸ ਰਿਹਾ, ਕਿਉਂਕਿ ਇਹ ਇੱਥੇ ਪਲਾਸਟਿਕ ਸਰਜਰੀ ਕਹਿ ਰਹੇ ਬਹੁਤ, ਕਹਿੰਦੇ ਕੰਪਲਿਕੇਟਡ ਕੰਮ ਹੈ ਤੇਰਾ, ਤੇ ਅਸੀਂ ਸਪੈਸ਼ਲਿਸਟ ਦੇਖਦੇ ਹਾਂ।
ਠੀਕ ਹੈ ਜੀ।
8 ਸਾਲ ਚ ਹੋ ਗਏ ਨਾ, ਸਪੈਸ਼ਲਿਸਟ ਨਹੀਂ ਡਾਕਟਰ ਲੱਭਿਆ ਅਜੇ ਤੱਕ।
ਠੀਕ ਹੈ ਜੀ।
ਜੇ ਫਿਰ ਨਹੀਂ ਇੱਥੇ ਹੁੰਦਾ ਫਿਰ ਮੈਂ ਇੰਡੀਆ ਜਾ ਕੇ ਕਰਾਉਂਗਾ, ਕਿਉਂਕਿ ਅਜੇ ਹੁਣ ਤਾਂ ਮੈਂ ਤੁਰਨੇ ਤੋਂ ਨਹੀਂ, ਤੁਰ ਵੀ ਨਹੀਂ ਸਕਦਾ ਹੈਗਾ। ਜੇ ਮੈਂ ਤੁਰਨੇ ਤੋਂ ਹੈਗਾ ਹੀ ਹੈਗਾ, ਫਿਰ ਅੱਖਾਂ ਤੋਂ ਵੀ ਮੈਂ ਚਲਾ ਗਿਆ, ਫਿਰ ਤਾਂ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਣੀ ਮੇਰੇ ਲਈ ਵੀ।
ਹਾਂ ਜੀ।
ਅਜੇ ਤਾਂ ਤੁਰਨੇ ਤੋਂ ਮੁਸ਼ਕਲ ਜ਼ਿਆਦਾ ਆ, ਸਰੀਰ ਉੱਦਾਂ ਖਰਾਬ ਹੋਇਆ ਵਾ, ਫਿਰ ਅੱਖਾਂ ਤੋਂ ਵੀ ਚੱਲ ਗਈਆਂ, ਫਿਰ ਤਾਂ ਸਭ ਕੁਝ ਹੀ ਚੱਲ ਗਿਆ ਮੇਰਾ, ਫਿਰ ਤਾਂ ਪੱਕਾ ਹੀ ਕਿਸੇ ਤੇ ਡਿਪੈਂਡ ਹੋ ਗਿਆ।
ਹਾਂ ਜੀ। ਤੇ ਪਰਿਵਾਰ ਨਾਲ ਬਾਈ ਗੱਲਬਾਤ ਹੋ ਜਾਂਦੀ ਆ?
ਹਾਂਜੀ, ਪਰਿਵਾਰ ਨਾਲ ਭਾਜੀ ਹੋ ਜਾਂਦੀ ਹੈ ਫੋਨ ਤੇ ਗੱਲ।
ਠੀਕ ਆ ਬਾਈ।
ਹਾਂਜੀ ਹਾਂਜੀ।
ਤੇ
ਤੇ ਬਾਕੀ ਏਦਾਂ ਮੇਰੀ ਹੈਲਪ ਕੀਤੀ ਜਾਵੇ ਤਾਂ ਵਧੀਆ ਗੱਲ ਹੈ ਨਾ। ਮੈਂ ਪਹਿਲਾਂ ਵੀ ਵੀਡੀਓ ਪਾਈ ਸੀ, ਮੇਰੀ ਹੈਲਪ ਕੀਤੀ ਹੈ ਬਹੁਤ ਜਣਿਆਂ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਪਹਿਲਾਂ ਵੀ ਵੀਡੀਓ ਪਾਈ ਸੀਗੀ ਥੋੜੇ ਚਿਰ ਪਹਿਲਾਂ, 3-4 ਕੁ ਮਹੀਨੇ ਪਹਿਲਾਂ ਹੀ ਮੈਂ ਵੀਡੀਓ ਪਾਈ ਸੀਗੀ। ਪਹਿਲਾਂ ਮੈਂ ਕੋਈ ਵੀਡੀਓ ਨਹੀਂ ਪਾਈ ਸੀਗੀ, 3-4 ਕੁ ਮਹੀਨੇ ਪਹਿਲਾਂ ਹੀ ਮੈਂ ਵੀਡੀਓ ਪਾਈ ਸੀਗੀ ਜਿਹੜੀ ਪਾਈ ਸੀਗੀ ਇੱਕ।
ਠੀਕ ਆ ਬਾਈ।
ਮੈਂ ਉਹਦੇ ਵਿੱਚ ਵੀ ਹੈਲਪ ਲਈ ਕਿਹਾ ਸੀ ਸਾਰਿਆਂ ਨੂੰ ਨਾ।
ਠੀਕ ਆ ਬਾਈ।
ਹਾਂਜੀ।
ਤੇ ਬਹੁਤ ਬਹੁਤ ਬਾਈ ਤੁਹਾਡਾ ਧੰਨਵਾਦ, ਤੁਸੀਂ ਆਪਣਾ ਟਾਈਮ ਕੱਢਿਆ।
ਤੁਹਾਡਾ ਵੀ ਭਾਈ ਬਹੁਤ ਧੰਨਵਾਦ, ਦਰਸ਼ਕਾਂ ਦਾ ਸਾਰਿਆਂ ਦਾ ਧੰਨਵਾਦ।
ਤੇ ਬਾਈ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਬੇਨਤੀ ਆ ਕਿ ਬਾਈ ਦੀ ਥੋੜ੍ਹੀ ਤੋਂ ਥੋੜ੍ਹੀ ਬਹੁਤ ਤੋਂ ਬਹੁਤ ਮਦਦ ਜ਼ਰੂਰ ਕਰਿਓ, ਤਾਂ ਜੋ ਬਾਈ ਆਪਣਾ ਇਲਾਜ ਕਰਾ ਸਕੇ।
ਹਾਂਜੀ।
ਤੇ ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ, ਤੁਸੀਂ ਆਪਣਾ ਟਾਈਮ।
ਪਿੱਛੇ ਜਿੱਦਾਂ ਮੇਰਾ ਪਰਿਵਾਰ ਆ, ਘਰ 'ਚ ਕਮਾਣੇ ਵਾਲਾ ਮੈਂ ਇਕੱਲਾ ਹੀ ਆ, ਘਰ 'ਚ ਕਮਾਣੇ ਵਾਲਾ ਵੀ ਮੈਂ ਇਕੱਲਾ ਹੀ ਆ। ਤੇ ਚਲੋ ਹੁਣ ਕਮਾਣੇ ਵਾਲਾ ਸੀਗਾ, ਹੁਣ ਤਾਂ ਕਮਾ ਵੀ ਨਹੀਂ ਸਕਦਾ, ਕੁਛ ਵੀ ਕਰ ਨਹੀਂ ਸਕਦਾ।
ਹਾਂ,
ਮੈਨੂੰ ਗਾਹਾਂ ਦੇ ਸਰਵਾਈਵ ਕਰਨ ਵਾਸਤੇ ਨਾ ਮੇਰੀ ਹੈਲਪ ਕਰਨਾ।
ਠੀਕ ਆ ਬਾਈ, thank you ਤੁਹਾਡਾ।
ਓਕੇ, thank you Bhai.
Okay.